ਨਰਮ ਕਾਰਵਾਈ ਦਾ ਰਵੱਈਆ ਹੁਣ ਵੀ ਹੈ। ਨਰਮ ਕਾਰਵਾਈ ਇਸ ਕਰਕੇ ਰਵੱਈਆ ਦਿਖਾਇਆ ਜਾ ਰਿਹਾ, ਸਸਪੈਂਡ ਨਹੀਂ ਕੀਤਾ ਗਿਆ, ਨਾਮ ਲੈ ਦਿੱਤੇ ਗਏ ਨੇ।
ਤੁਹਾਨੂੰ ਪਹਿਲਾਂ ਵੀ ਇਦਾਂ ਹੀ ਹੋਇਆ ਸੀ, ਜਦ ਅਸੀਂ ਕਿਹਾ ਸੀ ਕਮਿਸ਼ਨਰ ਸਾਹਿਬ ਨੂੰ ਵੀ ਤੁਸੀਂ ਸੱਤ ਬੰਦਿਆਂ ਤੇ ਤਾਂ ਐਫ ਆਈ ਆਰ ਕਰਤੀ ਹੈ, ਪਰ ਜਿਨ੍ਹਾਂ ਕੋਲ ਸਾਈਨਿੰਗ ਅਥਾਰਟੀ ਹੈ, ਜਿਨ੍ਹਾਂ ਕੋਲ ਕਲਮ ਦਾ ਅਧਿਕਾਰ ਹੈ, ਜਿਨ੍ਹਾਂ ਦੀ ਕਲਮ ਦੇ ਸਾਈਨ ਤੋਂ ਬਿਨਾ ਉਹ ਫੰਡ ਨਹੀਂ ਰਿਲੀਜ਼ ਹੋ ਸਕਦੇ ਸੀ, ਤੁਸੀਂ ਉਹਨਾਂ ਨੂੰ ਕਦੇ ਸ਼ੋਅ ਕੋਜ਼ ਨੋਟਿਸ ਕਿਉਂ ਦਿੱਤੇ?
ਕਿਉਂਕਿ ਜਿਹੜੇ ਚਿੱਤਰਗੁਪਤ ਜਿਹੜਾ ਨਾ, ਜਿਵੇਂ ਥਾਣੇ ਦੀ ਕਹਿੰਦੇ ਮਾਂ ਮੁਨਸ਼ੀ ਹੁੰਦੀ ਹੈ ਨਾ, ਤੇ ਕਾਰਪੋਰੇਸ਼ਨ ਸਰਕਾਰੀ ਅਦਾਰੇ ਦੇ ਜਿਹੜਾ ਮਾਂ ਉਹ ਕਲਰਕ ਹੁੰਦਾ ਹੈ, ਕਿਉਂਕਿ ਕਲਰਕ ਨੇ ਸਾਰੇ ਘਪਲੇ ਬਾਜੇ ਕਰਨੇ ਹੁੰਦੇ ਔਰ ਕਲਰਕ ਨੇ ਉਹਨਾਂ ਨੂੰ ਸਾਫ਼ ਕਰਨਾ ਹੁੰਦਾ ਹੈ।
ਦਾ ਚਿੱਤਰਗੁਪਤ ਹੈ ਜੀ।
ਜਿਹੜੇ ਦੋਸ਼ੀ ਹੈ ਉਹਨਾਂ ਨੂੰ ਆਪਣੇ ਦਾਇਰੇ ਦੇ ਵਿੱਚ ਲਿਆ ਕੇ ਜਦ ਕਾਨੂੰਨ ਆਪਣਾ ਸਹੀ ਸੱਚਾਈ ਇਮਾਨਦਾਰੀ ਨਾਲ ਕੰਮ ਕਰੂਗਾ ਤੇ ਉਹਨਾਂ ਨੂੰ ਰਿਕਵਰੀ ਵੀ ਕਰਨੀ ਪੈਣੀ ਹੈ ਤੇ ਉਹ ਜਿਹੜੇ ਬੰਦੇ ਸਾਈਨਿੰਗ ਅਥਾਰਟੀ ਦੇ ਅਫਸਰ ਹੈ ਉਹਨਾਂ ਨੂੰ ਵੀ ਉਹਨਾਂ ਦੇ ਚਿਹਰੇ ਨੰਗੇ ਕਰਨੇ ਪੈਣੇ ਆ।
ਅਸੀਂ ਪਹਿਲੇ ਦਿਨ ਤੋਂ ਹੀ ਮੀਡੀਆ ਦੇ ਰਾਹੀਂ ਦੱਸ ਰਹੇ ਸੀ, ਬਾਈ ਨੇਮ ਦੱਸ ਰਹੇ ਸੀ ਵੀ ਇਹ ਬੰਦੇ ਰਲੇ, ਪਰ ਪਤਾ ਨਹੀਂ ਇਹਨਾਂ ਤੋਂ ਸਾਡੇ ਨਗਰ ਨਿਗਮ ਦੇ ਕਮਿਸ਼ਨਰ, ਪੁਲਿਸ ਪ੍ਰਸ਼ਾਸਨ ਹੈ, ਜਿਹੜੀ ਮੌਜੂਦਾ ਸਰਕਾਰ ਆ, ਸੰਤਰੀ ਮੰਤਰੀ ਆ, ਮੌਜੂਦਾ ਲੀਡਰ ਨੇ, ਪਤਾ ਨਹੀਂ ਇੱਕ ਬਖਸ਼ੀ ਤੋਂ ਕਿਉਂ ਡਰਦੇ ਨੇ, ਕਿਉਂਕਿ ਜਿਹੜਾ ਕਿ ਇਸ ਮਾ- ਅ, ਜਿਹੜਾ ਘੋਟਾਲਾ ਹੋਇਆ ਵਾ, ਉਹਦਾ ਮਾਸਟਰਮਾਈਂਡ ਹੀ ਉਹ ਆ।
ਵੀ ਇੱਕ ਬੰਦਾ ਜਿਹੜਾ ਚੋਰੀ ਕਰਨ ਵਾਲਾ, ਡਾਕੇ ਮਾਰਨ ਵਾਲਾ, ਉਹੀ ਕੰਪਲੀਟਡ ਹੈ। ਉਹ ਇਸ ਲਈ ਕੰਪਲੀਟਡ ਬਣੇ ਸੀ ਵੀ ਤਾਂ ਕਿ ਸਾਡੇ ਵਰਗੇ, ਤੁਹਾਡੇ ਵਰਗੇ ਜਿਹੜੇ ਪੱਤਰਕਾਰ ਆ, ਸਾਡੇ ਵਰਗੇ ਜਿਹੜੇ ਸਮਾਜ ਸੇਵੀ ਆ, ਉਹਨਾਂ ਤੋਂ ਪੁੱਛ ਨਾ ਸਕਣ ਵੀ ਐਡਾ ਵੱਡਾ ਘਪਲਾ ਹੋਇਆ ਔਰ ਐਡੇ ਵੱਡੇ ਸਤਰ ਦੇ ਉੱਪਰ ਹੋਇਆ, ਇਹ ਕਿਵੇਂ ਹੋਇਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਨਗਰ ਨਿਗਮ Ludhiana ਦੀ, ਜੋ ਵਿਵਾਦ ਜਿਹੜੇ ਅਕਸਰ ਨਾਤਾ ਰਹਿੰਦਾ ਵਾ, ਲੇਕਿਨ ਨਗਰ ਨਿਗਮ Ludhiana ਦੇ ਵਿੱਚ ਖਬਰ ਕਰਨ ਤੋਂ ਬਾਅਦ ਜਿਹੜਾ ਬਖਸ਼ੀ ਹੈ ਉਹ ਤੇ ਵੀ ਗਾਰਡ ਡਿੱਗਣੀ ਸ਼ੁਰੂ ਹੋ ਚੁੱਕੀ ਹੋਈ ਹੈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿਹੜੇ ਪ੍ਰਾਈਵੇਟ ਸਫਾਈ ਕਰਮਚਾਰੀ ਸੀਗੇ, ਉਹਨਾਂ ਦੇ ਉੱਤੇ ਉਹਨਾਂ ਵੀ ਸ਼ੋਸ਼ਣ ਕਰਨ ਦੀ ਗੱਲ ਕੀਤੀ ਗਈ ਸੀਗੀ ਤੇ ਉਹਦੇ ਵਿੱਚ ਵੀ ਕਸ਼ਮੀਰ ਸਾਹਿਬ ਨੇ ਜਿਹੜਾ ਇੱਕ ਰੋਲ ਅਦਾ ਕਰ ਦਿੱਤਾ ਵਾ। ਲੇਕਿਨ ਤੁਹਾਨੂੰ ਦੱਸ ਦਈਏ ਐਫਐਨਸੀਸੀ ਜਿਹੜੀ ਅ, ਉਹ ਰਿਪੋਰਟ ਦੇ ਤਹਿਤ ਜਿਹੜੀ ਬ੍ਰਾਂਚ ਜਿਹੜੀ ਸੀਗੀ, ਉਸ ਦੇ ਬ੍ਰਾਂਚ ਦੇ ਵਿੱਚੋਂ ਜਿਹੜੇ ਸਫਾਈ ਕਰਮਚਾਰੀ ਸੀਗੇ, ਜੋ ਸੀਵਰਮੈਨ ਸੀਗੇ, ਉਹਨਾਂ ਦੇ ਵਿੱਚ ਵੀ ਉਹਨਾਂ ਦੀ ਸੈਲਰੀ ਦੇ ਵਿੱਚ ਵੀ ਘਪਲਾਬਾਜ਼ੀ ਸੀਗੀ। ਲੇਕਿਨ ਅਜੇਪਾਲ ਵੀ ਮੌਜੂਦ ਹੈ। ਲੇਕਿਨ Ludhiana Live ਸੱਚ ਦਾ ਪਹਿਰਾ ਦਊਗਾ। ਸੱਚ ਦਾ ਪਹਿਰਾ ਇਸ ਕਰਕੇ ਦਊਗਾ ਕਿਉਂਕਿ ਅਸੀਂ ਨਾ ਵਿਕਣਾ ਨਾ ਵਿਕਾਂਗੇ। ਸਾਹਿਬ ਜਿਹੜੀ ਗੱਲ ਆ, ਅਜੇਪਾਲ ਵੀਰ, ਮੈਨੂੰ ਇੱਕ ਗੱਲ ਦੱਸੋ, ਇਹ ਹੁਣ ਘੁਟਾਲਾ ਤੇ ਇੱਕ ਫੜ ਲਿਆ ਸੀਗਾ, ਹੁਣ ਆਹ ਨਵਾਂ ਘੁਟਾਲਾ ਆ ਗਿਆ। ਇਹ ਘੁਟਾਲੇ ਤੇ ਘੁਟਾਲਾ ਹੋ ਰਿਹਾ, ਉਹ ਸੰਤਾਲੀ ਕਰੋੜ ਦਾ ਲੱਭਦਾ ਨਹੀਂਗਾ, ਡੇਢ ਕਰੋੜ ਸਿਮਟ ਗਿਆ। ਹੁਣ ਆਹ ਹੈਲਥ ਹੈਲਥ ਅਫਸਰ ਦਊਗਾ ਪੈਸੇ?
ਤੁਸੀਂ ਦੇਖੋ ਜੀ, ਤੁਹਾਡੇ ਔਨ ਕੈਮਰਾ ਜਿਸ ਦਿਨ ਤੁਸੀਂ ਖੁਲਾਸਾ ਕੀਤਾ, ਮੈਂ ਤੁਹਾਨੂੰ ਇੱਕ ਜ਼ੁਬਾਨ ਦੇ ਕੇ ਇੱਕ ਗੱਲ ਕਹੀ ਸੀ, ਮੂੰਹ ਤੇ ਹੱਥ ਫੇਰ ਕੇ, ਵੀ ਜਿਨ੍ਹਾਂ ਨੂੰ ਇਨਕੁਆਰੀ ਸੌਂਪੀ ਗਈ ਆ ਉਹੀ ਦੋਸ਼ੀ ਨੇ। ਬਿੱਲੀ ਸਰਾਣੇ ਦੁੱਧ, ਕੁੱਤੀ ਚੋਰਾਂ ਨਾਲ ਰਲ- ਰਲੀ ਹੋਈ, ਉਹੀ ਬੰਦੇ ਸਾਬਤ ਹੋਈ। ਉਹੀ ਗੁਲਸ਼ਨ ਰਾਏ ਹੈਲਥ ਅਫਸਰ ਜਿਹਨੇ ਇਨਕੁਆਰੀ ਦਿੱਤੀ ਗਈ, ਉਹੀ ਬਖਸ਼ੀ ਜਿਹਦਾ ਕੰਮ ਸੀਗਾ ਸਾਰੀ ਇਨਕੁਆਰੀ ਦਾ ਡ- ਜਿਹੜਾ ਡਰਾਫਟਿੰਗ ਕਰਨਾ, ਆਖਰ ਸਾਬਤ ਹੋ ਗਿਆ ਨਾ ਵੀ ਉਹੀ ਚੋਰ ਸੀਗੇ, ਉਹ ਵੀ ਵਿੱਚ ਬਰਾਬਰ ਰਲੇ ਹੋਏ ਸੀ ਉਸ ਠੱਗੀ ਦੇ।
ਨਹੀਂ, ਸੈਂਟਰੀ ਇੰਸਪੈਕਟਰਾਂ ਦੇ ਅ, ਖਾਤਿਆਂ ਦੇ ਵਿੱਚ ਪੀਐਫ ਕਿਉਂ ਨਹੀਂ ਆ ਰਿਹਾ?
ਦੇਖੋ ਜੀ, ਸੈਂਟਰੀ ਇੰਸਪੈਕਟਰ ਦਾ ਬਹੁਤ ਵੱਡਾ ਰੋਲ ਹੁੰਦਾ।
ਜਦ ਵੀ ਕਿਸੇ ਮੁਲਾਜ਼ਮ ਦੀ ਤਨਖਾਹ ਬਣਦੀ ਹੈ, ਉਹ ਪੱਚੀ ਤੋਂ ਤੀਹ ਤਰੀਕ ਦੇ ਵਿੱਚ ਵਿੱਚ ਲੰਬੜਦਾਰ ਉਹਨਾਂ ਦਾ ਮਸਟਰੋਲ ਤਿਆਰ ਕਰਕੇ ਉਹ ਸੈਂਟਰੀ ਇੰਸਪੈਕਟਰ ਨੂੰ ਸਬਮਿਟ ਕਰਦਾ ਤੇ ਸੈਂਟਰੀ ਇੰਸਪੈਕਟਰ ਜਿਹੜਾ ਕਲਰਕਾਂ ਨੂੰ ਸਬਮਿਟ ਕਰਦੇ ਆ। ਤੇ ਕਲਰਕ ਕੀ ਕਰਦੇ ਸੀਗੇ? ਸਾਡੇ ਗਰੀਬ ਲੋਕ ਆ, ਅਨਪੜ੍ਹ ਲੋਕ ਆ, ਸਵੇਰੇ ਛੇ ਵਜੇ ਉੱਠ ਕੇ ਲੋਕਾਂ ਦਾ ਗੰਦ ਚੱਕਣ ਵਾਲੇ ਲੋਕਾਂ ਨਾਲ ਸ਼ੋਸ਼ਣ ਇੰਨਾ ਕੀਤਾ ਇਹਨਾਂ ਨੇ, ਉਹਨਾਂ ਨੂੰ ਗੁੰਮਰਾਹ ਕਰੀ ਗਏ। ਉਹਨਾਂ ਦੇ ਜਿਹੜੇ ਫੰਡ ਹੈ, ਉਹਨਾਂ ਦੀਆਂ ਸੈਲਰੀਆਂ, ਉਹਨਾਂ ਦੇ ਜਿੰਨੇ ਵੀ ਰਾਈਟਸ ਸੀਗੇ, ਉਹਨਾਂ ਨਾਲ ਇਹਨਾਂ ਨੇ ਇਹਨਾਂ ਧੋਖਾ ਕੀਤਾ। ਉਹਨਾਂ ਨੂੰ ਸਮਝ ਘੱਟ ਸੀ ਲੋਕਾਂ ਨੂੰ, ਇਹ ਉਹਨਾਂ ਨਾਲ ਧਾਂਦਲੀ ਕਰਦੇ ਗਏ ਕਰਦੇ ਗਏ। ਇਹਨਾਂ ਨੂੰ ਲੱਗਦਾ ਸੀਗਾ ਵੀ ਕਾਰਪੋਰੇਸ਼ਨ ਸੁੱਤੀ ਪਈ ਹੈ ਤੇ ਜਿਹੜੇ ਇੱਥੇ ਦੀ ਮੁਲਾਜ਼ਮਾਂ ਦੀਆਂ ਸੰਸਥਾਵਾਂ ਵਾ, ਆਰਗੇਨਾਈਜੇਸ਼ਨਾਂ ਨੇ, ਯੂਨੀਅਨਾਂ ਨੇ, ਉਹ ਵੀ ਸ਼ਾਇਦ ਸੁੱਤੀਆਂ ਪਈਆਂ ਵਾ ਤੇ ਕੋਈ ਸਾਡੇ ਖਿਲਾਫ ਕਦੀ ਆਵਾਜ਼ ਨਹੀਂ ਚੁੱਕੂਗਾ।
ਮਤਲਬ ਮੰਨਦੇ ਹੋ ਨਾ ਕਿ Ludhiana Live ਦੇ ਵਿੱਚ ਉਹ ਆਵਾਜ਼ ਹੈਗੀ ਹੈ ਕਿ Ludhiana Live ਦੀ ਖਬਰ ਦਾ ਅਸਰ ਜ਼ਰੂਰ ਹੋਏਗਾ?
ਬਿਲਕੁਲ ਬਿਲਕੁਲ, ਤੁਹਾਡੀ ਖਬਰ ਦਾ ਅਸਰ ਹੋਣ ਤੋਂ ਬਾਅਦ ਹੀ ਪਹਿਲਾਂ ਜਿਹੜੇ ਸੱਤ ਬੰਦਿਆਂ ਦੇ ਐਫ ਆਈ ਆਰ ਹੋਈ। ਪਰ ਮੈਨੂੰ ਹੁਣ ਨਹੀਂ ਸਮਝ ਆਇਆ, ਕਮਿਸ਼ਨਰ ਸਾਹਿਬ ਨੂੰ ਅਸੀਂ ਉਦੋਂ ਕਿਹਾ ਸੀ ਵੀ ਬਖਸ਼ੀ ਵੀ ਗਲਤ ਹੈ, ਵੀ ਜਿਹੜੇ ਬੰਦਿਆਂ ਨੂੰ ਤੁਸੀਂ ਇਨਕੁਆਰੀਆਂ ਸੌਂਪੀਆਂ ਨੇ ਉਹ ਬੰਦੇ ਵੀ ਦੋਸ਼ੀ ਨੇ।
ਵੀ ਕਮਿਸ਼ਨਰ ਸਾਹਿਬ ਨੇ ਕਿਉਂ ਨਹੀਂ ਕਾਰਵਾਈ ਕੀਤੀ? ਨਰਮ ਕਾਰਵਾਈ ਦਾ ਰਵੱਈਆ ਹੁਣ ਵੀ ਹੈ।
ਦੇਖੋ,
ਨਰਮ ਕਾਰਵਾਈ ਇਸ ਕਰਕੇ ਰਵੱਈਆ ਦਿਖਾਇਆ ਜਾ ਰਿਹਾ, ਸਸਪੈਂਡ ਨਹੀਂ ਕੀਤਾ ਗਿਆ, ਨਾਮ ਲੈ ਦਿੱਤੇ ਗਏ ਨੇ।
ਮੈਂ ਵੀ ਮੈਂ ਮੈਂ ਵੀ ਤੁਹਾਨੂੰ ਪਹਿਲਾਂ ਵੀ ਇਦਾਂ ਹੀ ਹੋਇਆ ਸੀ ਜਦ ਅਸੀਂ ਕਿਹਾ ਸੀ ਕਮਿਸ਼ਨਰ ਸਾਹਿਬ ਨੂੰ ਵੀ ਤੁਸੀਂ ਸੱਤ ਬੰਦਿਆਂ ਤੇ ਤਾਂ ਐਫ ਆਈ ਆਰ ਕਰਤੀ ਆ, ਪਰ ਜਿਨ੍ਹਾਂ ਕੋਲ ਸਾਈਨਿੰਗ ਅਥਾਰਟੀ ਹੈ, ਜਿਨ੍ਹਾਂ ਕੋਲ ਕਲਮ ਦਾ ਅਧਿਕਾਰ ਆ, ਜਿਨ੍ਹਾਂ ਦੀ ਕਲਮ ਦੇ ਸਾਈਨ ਤੋਂ ਬਿਨਾਂ ਉਹ ਫੰਡ ਨਹੀਂ ਰਿਲੀਜ਼ ਹੋ ਸਕਦੇ ਸੀ, ਤੁਸੀਂ ਉਹਨਾਂ ਨੂੰ ਕਦੇ ਸ਼ੋਅ ਕੋਜ਼ ਨੋਟਿਸ ਕਿਉਂ ਦਿੱਤੇ? ਤੇ ਉਹੀ ਸੇਮ ਜਿਹੜਾ ਰੂਪ ਉਹ ਹੁਣ ਦਿਖਾ ਰਹੇ ਆ। ਹੁਣ ਉਹ ਕੀ ਕਰ ਰਹੇ ਆ? ਆਹ ਜਿਹੜੇ ਪੰਜ ਛੇ ਬੰਦਿਆਂ ਦੇ ਹੁਣ ਨਾਮ ਆਏ ਆ, ਜਿਹੜੇ ਹੈਲਥ ਅਫਸਰ ਜਿਨ੍ਹਾਂ ਕੋਲ ਇਨਕੁਆਰੀ ਸੀਗੀ ਉਹ ਘੁਟਾਲੇ ਦੀ ਜਾਂ ਬਖਸ਼ੀ ਕੋ ਡਰਾਫਟਿੰਗ ਦੀ ਜਿਹੜੀ ਜ਼ਿੰਮੇਵਾਰੀ ਸੀ, ਹੁਣ ਵੀ ਇਹਨਾਂ ਨੂੰ ਨੋਟਿਸ ਦਿੱਤਾ ਗਿਆ ਜੀ। ਹਜੇ ਤੱਕ ਕੋਈ ਹੁਣ ਇਹਨਾਂ ਤੇ ਐਫ ਆਈ ਆਰ ਕਿਉਂ ਨਹੀਂ ਹੋਈ?
ਨੋਟਿਸ ਕਿਉਂ ਦਿੱਤਾ ਗਿਆ?
ਐਫ ਆਈ ਆਰ ਜਿਹੜੇ ਲੰਬੜਦਾਰਾਂ ਤੇ ਤਾਂ ਹੋ ਗਈ, ਹੋਰ ਕਲਾਕਾਰਾਂ ਤੇ ਹੋ ਗਈ, ਇਹ ਇੱਕ ਹਸੇ ਚੇਤੇ ਨੇ।
ਬਾਈ ਜੀ ਤੁਸੀਂ ਤੁਸੀਂ ਨਾ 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 ਨਾ, ਤੁਸੀਂ ਇੱਥੇ ਗੱਲ ਸਮਝੇ ਨਹੀਂ ਗਏ। ਮੈਂ ਬੀਰ ਧਿਆਨ ਲੱਗਾ ਵਾਂ, ਗੱਲ ਤੁਸੀਂ ਸਮਝੋ ਹੁਣ ਧਿਆਨ ਨਾਲ। ਉਹ ਸੀਗੇ ਛੋਟੇ ਮੁਲਾਜ਼ਮ, ਇਹ ਸੀਗੇ ਵੱਡੇ, ਕਿਉਂਕਿ ਇਹ ਸੀਗੇ ਕਲਰਕ। ਕਲਰਕ ਕੀ ਕਰ ਸਕਦਾ ਦੱਸੋ ਥੋੜਾ?
ਕਲਰਕ ਸਭ ਕੁਝ ਕਰ ਸਕਦਾ ਜੀ,
ਕਲਰਕ ਦੀ ਤਾਕਤ ਕਿੰਨੀ ਹੋਊਗੀ?
ਬਹੁਤ ਤਾਕਤ ਹੈ, ਕਿਉਂਕਿ ਜਿਹੜੀ ਚਿੱਤਰਗੁਪਤ ਜਿਹੜਾ ਨਾ,
ਕਾਰਪੋਰੇਸ਼ਨ ਦਾ ਚਿੱਤਰਗੁਪਤ ਹੈ ਜੀ ਕਲਰਕ।
ਆ
ਜਿਵੇਂ ਥਾਣੇ ਦੀ ਕਹਿੰਦੇ ਮਾਂ ਮੁਨਸ਼ੀ ਹੁੰਦੀ ਹੈ ਨਾ, ਤੇ ਕਾਰਪੋਰੇਸ਼ਨ ਸਰਕਾਰੀ ਅਦਾਰੇ ਦੇ ਜਿਹੜਾ ਮਾਂ ਉਹ ਕਲਰਕ ਹੁੰਦਾ, ਕਿਉਂਕਿ ਕਲਰਕ ਨੇ ਸਾਰੇ ਘਪਲੇ ਬਾਜੇ ਕਰਨੇ ਹੁੰਦੇ ਔਰ ਕਲਰਕ ਨੇ ਉਹਨਾਂ ਨੂੰ ਸਾਫ਼ ਕਰਨਾ ਹੁੰਦਾ।
ਹਾਂ ਬਿਲਕੁਲ।
ਹੁਣ ਤੁਸੀਂ ਆਹ ਦੇਖੋ, ਜਦੋਂ ਅਸੀਂ ਇੱਕ ਮਹੀਨੇ ਪਹਿਲਾਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਅਸੀਂ ਇਹ ਗੱਲ ਕਹੀ ਸੀ, ਮੈਂ ਕਿਹਾ ਜੀ ਆਹ ਜਿਹੜਾ ਤੁਹਾਡਾ ਜਿਹੜਾ ਹੈਲਥ ਬ੍ਰਾਂਚ ਦੇ ਵਿੱਚ ਕਲਰਕ ਬੈਠਾ ਵਾ, ਇਸ ਬੰਦੇ ਦੇ ਥਰੂ ਸਾਰਾ ਕੰਮ ਹੋ ਰਿਹਾ ਵਾ ਔਰ ਇਹ ਬਦਲੀ ਹੋਣ ਤੋਂ ਬਾਅਦ ਵੀ ਇੱਥੇ ਕਿਉਂ ਕੰਮ ਕਰ ਰਿਹਾ? ਠੀਕ ਹੈ ਜੀ। ਉਸ ਤੋਂ ਬਾਅਦ ਵੀ ਪਰ ਜਦੋਂ ਸੇਖੋਂ ਸਾਹਿਬ ਨੇ ਰੇਡ ਕੀਤੀ ਹੈ ਔਰ ਸਾਡੇ ਕਹਿਣ ਦਾ ਦੇਖੋ ਇਫੈਕਟ ਕੀ ਪਿਆ ਕਮਿਸ਼ਨਰ ਸਾਹਿਬ ਤੇ, ਉਹਦੀ ਬਦਲੀ ਕਰਨ ਦੀ ਬਜਾਏ ਉਹਨੂੰ ਉੱਥੇ ਹੀ ਪੁਆਇੰਟ ਕਰਤਾ ਦੁਬਾਰਾ ਫਿਰ। ਤੇ ਤੁਸੀਂ ਇੱਥੇ ਸਿੱਧਾ ਸਿੱਧਾ ਹਿਸਾਬ ਲਾ ਸਕਦੇ ਹੋ ਵੀ ਇਹਦੇ ਵਿੱਚ ਕੀ ਹੈ ਕਿ ਸਾਰੇ ਜਿੰਨੇ ਸਾਈਨਿੰਗ ਅਥਾਰਟੀ ਅਫਸਰ ਹੈ ਉਹਨਾਂ ਨੂੰ ਬਚਾਇਆ ਜਾ ਰਿਹਾ, ਜਿਹੜੇ ਦਰਜਾ ਚਾਰ ਦੇ ਮੁਲਾਜ਼ਮ ਹੈ ਉਹਨਾਂ ਦੇ ਉੱਪਰ ਸਾਰੀ ਗਾਜ ਸੁੱਟੀ ਜਾ ਰਹੀ ਹੈ, ਤਾਂ ਕਿ ਇਹ ਜਿਹੜੀ ਸਾਰਾ ਇਹ ਸੋਲਾਂ ਸੌ ਸੋਲਾਂ ਤੋਂ ਅਠਾਰਾਂ ਕਰੋੜ ਰੁਪਏ ਦਾ ਜਿਹੜਾ ਘਪਲਾ ਵਾ, ਇਹ ਡੇਢ ਕਰੋੜ। ਤੁਸੀਂ ਪਹਿਲਾਂ ਇੰਟਰਵਿਊ ਲਿਆ ਸੀ, ਅਸੀਂ ਉਦੋਂ ਵੀ ਇਹੀ ਗੱਲ ਕੀਤੀ ਸੀ, ਅੱਜ ਵੀ ਗੱਲ ਉਹੀ ਹੈ, ਕਿਉਂਕਿ ਇਹਨੂੰ ਸਿਰਫ ਲੀਪਾ ਪੋਤੀ ਲਈ ਇਹ ਬੰਦੇ ਲਾਏ ਗਏ ਸੀ ਔਰ ਇਹਨਾਂ ਨੂੰ ਇਹ ਸੀਗਾ ਵੀ ਕਿਸੇ ਨੇ ਕਿਹੜਾ ਕੋਈ ਆਵਾਜ਼ ਚੱਕਣੀ ਹੈ।
ਲੇਕਿਨ ਐਫ ਐਂਡ ਸੀ ਸੀ ਜਿਹੜੀ ਡਿਪਾਰਟਮੈਂਟ ਜਿਹੜਾ ਹੈਗਾ, ਤੁਹਾਨੂੰ ਲੱਗਦਾ ਕਿ ਜਿਹੜੇ ਬੋਗਸ ਜਿਹੜੇ ਬਿੱਲ ਬਣਾਏ ਗਏ ਸੀਗੇ ਨਕਲੀ ਸਫਾਈ ਕਰਮਚਾਰੀਆਂ ਦੇ, ਹੁਣ ਹੈਲਥ ਅਫਸਰ ਉਸ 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 ਚੀਜ਼ ਦੀ ਭਰਪਾਈ ਕਰੇਗਾ?
ਬਿਲਕੁਲ ਕਰੂਗਾ ਜੀ, ਉਹਨੂੰ ਉਹਨੂੰ ਕਰਨੀ ਪੈਣੀ ਹੈ, ਕਿਉਂਕਿ ਜਦ ਤੱਕ ਸ਼ਾਸਨ ਤੇ ਪ੍ਰਸ਼ਾਸਨ, ਜਦੋਂ ਪ੍ਰਸ਼ਾਸਨ ਦਾ ਸਕੰਜਾ ਕੱਸਿਆ ਜਾਊਗਾ, ਕਾਨੂੰਨ ਆਪਣੇ ਸਹੀ ਤਰੀਕੇ ਨਾਲ ਨਿਸ਼ਪਕਸ਼ਤਾ ਨਾਲ ਉਹਦੀ ਇਨਕੁਆਇਰੀ ਕਰੇਗਾ ਔਰ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਆਪਣੇ ਦਾਇਰੇ ਦੇ ਵਿੱਚ ਲਿਆ ਕੇ ਜਦ ਕਾਨੂੰਨ ਆਪਣਾ ਸਹੀ ਸੱਚਾਈ ਇਮਾਨਦਾਰੀ ਨਾਲ ਕੰਮ ਕਰੂਗਾ ਤੇ ਉਹਨਾਂ ਨੂੰ ਰਿਕਵਰੀ ਵੀ ਕਰਨੀ ਪੈਣੀ ਤੇ ਉਹ ਜਿਹੜੇ ਬੰਦੇ ਸਾਈਨਿੰਗ ਅਥਾਰਟੀ ਦੇ ਅਫਸਰ ਹੈ ਉਹਨਾਂ ਨੂੰ ਵੀ ਉਹਨਾਂ ਦੇ ਚਿਹਰੇ ਨੰਗੇ ਕਰਨੇ ਪੈਣੇ ਆ।
ਕਿਸ ਤਰ੍ਹਾਂ ਕਰ ਦੇਗਾ? ਹੂੰ ਹੂੰ ਲੇਕਿਨ ਤੁਹਾਨੂੰ ਦੱਸਦਾ, ਜਿਹੜੇ ਸਾਫ ਸੁਥਰੇ ਕਹਿੰਦੇ ਸੀ ਨਾ ਆਪਣੇ ਆਪ, ਉਹੀ ਬੇਦਾ ਉਹ ਉਹੀ ਦਾਗਦਾਰ ਨਿਕਲ ਗਏ। ਜਿਹਨਾਂ ਦੇ ਨਾਮ ਪਾਏ ਹੋਏ ਸੀਗੇ ਲਿਸਟਾਂ ਦੇ ਵਿੱਚ, ਵੱਡੀ ਵੱਡੀ ਲਿਸਟਾਂ ਬਣਾਈਆਂ ਸੀਗੀਆਂ, ਇਹ ਪੂਰਾ ਸਕੈਮ ਕੱਢ ਕੇ ਦੇਣਗੇ, ਇਹ ਕਰੋੜ ਰੁਪਈਆ ਲੱਭ ਕੇ ਦੇਣਗੇ। ਰਿਸ਼ੀ ਜੀ ਤਾਂ ਉਦੋਂ ਬੜਾ ਕਹਿੰਦੇ ਸੀਗੇ ਕਿ ਕਰੋੜ ਰੁਪਈਆ ਵਾਪਸ ਆ ਜਾਏਗਾ। ਕੋਈ ਵਿਧਾਇਕ ਸਾਹਿਬ ਨਹੀਂ ਬੋਲੇ, ਕੋਈ ਮੰਤਰੀ ਸਾਹਿਬ ਨਹੀਂ ਬੋਲੇ।
ਇਹ ਤਾਂ
ਲੇਕਿਨ ਰਾਜਵੀਰ, ਇੱਥੇ ਗੱਲ ਆ ਜਾਂਦੀ ਹੈ, ਉਹ ਸਾਫ ਸੁਥਰਿਆਂ ਨੂੰ ਕਿਉਂ ਦੇਤੀ ਦੁਬਾਰਾ ਜ਼ਿੰਮੇਵਾਰੀ? ਫਿਰ ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਜਾਂਦਾ ਇਹ ਸਾਫ ਸੁਥਰੇ ਨਹੀਂ ਸੀਗੇ, ਇਸ ਕਰਕੇ ਇਹਨਾਂ ਦੇ ਗਾਰਡ ਡੇਗ ਦਿੱਤੀ, ਸਸਪੈਂਡ ਨਹੀਂ ਕਰਾਂਗੇ, ਨੋਟਿਸ ਆਵਾਂਗੇ ਇਕੱਲਾ।
ਇਹ ਤਾਂ ਦੇਖੋ ਜੀ, ਜਦ ਪਹਿਲੇ ਦਿਨ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਖੁਲਾਸਾ ਕੀਤਾ ਸੀ ਜਿਹੜਾ ਕਰੋੜ ਰੁਪਇਆ ਦਾ ਘਪਲ- ਘੁਟਾਲਾ ਹੋਇਆ ਵਾ, ਅਸੀਂ ਪਹਿਲੇ ਦਿਨ ਤੋਂ ਹੀ ਮੀਡੀਆ ਦੇ ਰਾਹੀਂ ਦੱਸ ਰਹੇ ਸੀ, ਬਾਈ ਨੇਮ ਦੱਸ ਰਹੇ ਸੀ ਵੀ ਇਹ ਬੰਦੇ ਰਲੇ, ਪਰ ਪਤਾ ਨਹੀਂ ਇਹਨਾਂ ਤੋਂ ਸਾਡੇ ਨਗਰ ਨਿਗਮ ਦੇ ਕਮਿਸ਼ਨਰ, ਪੁਲਿਸ ਪ੍ਰਸ਼ਾਸਨ, ਜਿਹੜੀ ਮੌਜੂਦਾ ਸਰਕਾਰ ਆ, ਸੰਤਰੀ ਮੰਤਰੀ ਆ, ਮੌਜੂਦਾ ਲੀਡਰ ਨੇ, ਪਤਾ ਨਹੀਂ ਇੱਕ ਬਖਸ਼ੀ ਤੋਂ ਕਿਉਂ ਡਰਦੇ ਨੇ।
ਹੂੰ ਹੂੰ
ਕਿਉਂਕਿ ਜਿਹੜਾ ਕਿ ਜਿਹੜਾ ਘੁਟਾਲਾ ਹੋਇਆ ਵਾ ਉਹਦਾ ਮਾਸਟਰਮਾਈਂਡ ਹੀ ਉਹ ਆ, ਉਹਦੇ ਬਿਨਾਂ ਇਹ ਘੁਟਾਲਾ ਹੋ ਹੀ ਨਹੀਂ ਸਕਦਾ ਸੀ। ਸਾਰਾ ਘੁਟਾਲਾ ਹੀ ਉਹਨੇ ਕਰਾਇਆ ਵਾ ਤੇ ਅਸੀਂ ਸਟਾਰਟਿੰਗ ਤੋਂ ਹੀ ਦੱਸ ਰਹੇ ਸੀ ਵੀ ਇਹ ਆ, ਤੇ ਉਲਟਾ ਉਹਨਾਂ ਨੇ ਕੀ ਕੀਤਾ, ਇਹਨਾਂ ਨੂੰ ਹੀ ਇਨਕੁਆਰੀ ਕਰਨ ਲਈ ਇਹਨਾਂ ਦੀ ਟੀਮ ਬਣਾਤੀ।
ਲੇਕਿਨ
ਜਿਹੜੇ ਜਿਹੜੇ ਚੋਰ ਸੀ, ਠੱਗ ਸੀ, ਜਿਨ੍ਹਾਂ ਨੇ ਸਾਰੀ ਠੱਗੀ ਕੀਤੀ, ਘੁਟਾਲਾ ਕੀਤਾ, ਉਲਟਾ ਉਹਨਾਂ ਨੂੰ ਹੀ ਇਹਦੀ ਇਨਕੁਆਰੀ ਕਰਨ ਲਈ ਉਹਨਾਂ ਦੀ ਟੀਮ ਗਠਿਤ ਕਰਤੀ। ਤੇ ਹੁਣ ਕਮਿਸ਼ਨਰ ਸਾਹਿਬ ਜਿਹੜਾ ਹੁਣ ਇਹ ਕਰ ਰਹੇ ਨੇ, ਅਸੀਂ ਤਾਂ ਉਹਨਾਂ ਨੂੰ ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਤੋਂ ਦੱਸ ਰਹੇ ਆ ਵੀ ਇਹੀ ਉਹ ਲੋਕ ਨੇ ਜਿਨ੍ਹਾਂ ਨੇ ਘੁਟਾਲਾ ਕੀਤਾ ਵਾ, ਵੀ ਇਹਨਾਂ ਤੇ ਕਾਰਵਾਈ ਕਰੋ।
ਹੈਲਥ ਬ੍ਰਾਂਚ ਦੇ ਸੈਟਅਪ ਦਾ ਜਿਹੜਾ ਹਜੇ ਮਾਮਲਾ ਜਿਹੜਾ ਉਹ ਸ਼ਾਂਤ ਥੋੜੀ ਨਾ ਹੋਇਆ ਸੀਗਾ, ਆ ਨਵਾਂ ਮਾਮਲਾ ਆ ਗਿਆ,
ਦੇਖੋ ਜੀ, ਇਹ ਨਵਾਂ ਮਾਮਲਾ ਨਹੀਂ ਹੈ, ਮਾਮਲਾ ਉਹੀ ਹੈ, ਕਿਤਾਬ ਉਹੀ ਹੈ, ਪੰਨੇ ਅਲੱਗ-ਅਲੱਗ ਹੈ।
ਪੰਨੇ ਲੱਗਣੇ, ਹਾਂ
ਇਹ ਤਾਂ ਹਜੇ ਇਦਾਂ ਦੇ ਹਜ਼ਾਰਾਂ ਹੀ ਘਪਲੇ ਪਿਛਲੇ ਪੰਜ ਸੱਤ ਸਾਲਾਂ ਤੋਂ ਹੁੰਦੇ ਆ ਰਹੇ ਆ, ਕਿਉਂਕਿ ਪਿਛਲੇ ਪੰਜ ਸੱਤ ਸਾਲਾਂ ਤੋਂ ਨਾ ਜਿਹੜੀ ਅਫਸਰਸ਼ਾਹੀ ਦੀ ਕੁਰਸੀਆਂ ਸੀ, ਦਰਜਾ ਤਿੰਨ ਕਲਾਸ ਤੇ ਦਰਜਾ ਦੋ ਕਲਾਸ ਦੇ ਅਫਸਰ, ਪਿਛਲੇ ਪੰਜ ਸੱਤ ਸਾਲਾਂ ਤੋਂ ਉਹੀ ਅਫਸਰ ਇੱਥੇ ਬੈਠੇ ਆ, ਕਿਉਂਕਿ ਜਿਹੜੀ ਵੀ ਸਰਕਾਰ ਆਂਦੀ ਹੈ ਸੱਤਾ 'ਚ, ਉਹ ਐਮਐਲਏ ਨਾਲ ਸੈਟਿੰਗ ਕਰ ਲੈਂਦੇ ਆ ਤੇ ਉਹੀ ਕੁਰਸੀਆਂ ਤੇ ਇੱਥੇ ਬੈਠੇ ਰਹਿੰਦੇ ਆ।
ਹੂੰ
ਇਸ ਕਰਕੇ ਉਹਨਾਂ ਦਾ ਜਿਹੜਾ ਸਿਸਟਮ ਦੇ ਵਿੱਚ ਇੰਨੀ ਕੁ ਪਕੜ ਬਣ ਚੁੱਕੀ ਸੀ ਕਿ ਉਹਨਾਂ ਦੇ ਖਿਲਾਫ ਕੋਈ ਵੀ ਬੰਦਾ ਬੋਲਣ ਨੂੰ ਤਿਆਰ ਨਹੀਂ ਸੀ। ਪਰ ਜਦ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਸ ਮੁੱਦੇ ਨੂੰ ਚੱਕਿਆ ਤੇ ਸਾਨੂੰ ਡਰਾਉਣ ਦੀ, ਧਮਕਾਉਣ ਦੀ, ਜਾਨੋਂ ਮਾਰਨ ਦੀ, ਖਰੀਦਣ ਦੀ ਹਰ ਤਰ੍ਹਾਂ ਦੀ ਕੋਸ਼ਿਸ਼ ਹੋਈ। ਸਾਨੂੰ ਵੀ ਧਮਕੀਆਂ ਦਿੱਤੀਆਂ ਗਈਆਂ ਵੀ ਤੁਹਾਡੀ ਜਾਨ ਨੂੰ ਖਤਰਾ ਹੋ ਜਾਊਗਾ।
ਮੈਂ ਇੱਕ ਇੱਕ ਮਿੰਟ, ਮੈਂ ਤੁਹਾਨੂੰ ਉੱਥੇ ਦਿਖਾ ਦਾਂ, ਨਗਰ ਨਿਗਮ Ludhiana ਸੰਦੀਪ ਰਿਸ਼ੀ ਨੂੰ ਫੋਨ ਕਰ ਰਿਹਾ ਵਾਂ, ਕਿਉਂਕਿ ਪੁੱਛਣਾ ਚਾਹੁੰਦਾ ਐਫ ਐਂਡ ਸੀ ਸੀ ਜਿਹੜੇ ਸਫਾਈ ਕਰਮਚਾਰੀ, ਨਕਲੀ ਸਫਾਈ ਕਰਮਚਾਰੀ ਸੀਗੇ, ਉਹਨਾਂ ਦੇ ਬੋਗਸ ਜਿਹੜੇ ਬਿੱਲ ਪਾਏ ਗਏ ਸੀਗੇ, ਉਹਦੇ ਬਾਰੇ ਪੁੱਛਣਾ ਕਿ ਰਿਸ਼ੀ ਸਾਹਿਬ ਫੋਨ ਚੱਕਣਗੇ। ਇਸ ਕਰਕੇ ਫੋਨ ਤੇ ਦਿਖਾਇਆ ਜਾ ਰਿਹਾ, ਮੈਂ ਕੈਮਰਾਮੈਨ ਅਮਿਤ ਨੂੰ ਕਹੂੰਗਾ ਅੱਗੇ ਆਣਗੇ, ਐਮੀ ਨੂੰ ਕਹੂੰਗਾ, ਇਹ ਦਿਖਾਇਆ ਜਾ ਰਿਹਾ।
ਜਿਸ ਵਿਅਕਤੀ ਨੂੰ ਤੁਸੀਂ ਕਾਲ
ਆ ਪਹਿਲਾ ਫੋਨ ਨਹੀਂ ਚੱਕਿਆ, ਆ ਦੁਬਾਰਾ ਫੇਰ ਇੱਕ ਫੋਨ ਕਰਾਂਗੇ ਜੀ, ਕਿਉਂਕਿ ਕੱਲ ਨੂੰ ਆ ਨਾ ਕਹਿਣ ਕਿ ਪੱਖ ਨਹੀਂ ਲਿੱਤਾ ਗਿਆ।
ਕਮਿਸ਼ਨਰ ਸਾਹਿਬ ਕਹਿ ਕਹਿ ਸਕਦੇ ਨਹੀਂ, ਨਹੀਂ ਕਹਿ ਸਕਣਗੇ ਹੁਣ ਕਿ ਪੱਖ ਮੇਰਾ ਨਹੀਂ ਲਿੱਤਾ, ਕਿਉਂਕਿ ਫੋਨ ਕਾਲ ਜਨਤਾ ਸਾਹਮਣੇ ਦਿਖਾਈ ਜਾ ਰਹੀ ਹੈ। ਵੱਡਾ ਘਪਲਾ ਦਿਖਾਇਆ ਜਾ ਰਿਹਾ ਵਾ, ਜਿਹੜਾ ਵੱਡਾ ਘਪਲਾ ਹੁਣ ਫੜਿਆ ਗਿਆ। ਪਹਿਲੇ ਕਰੋੜਾਂ ਦਾ ਘਪਲਾ ਸੀਗਾ, ਹੁਣ ਐਫ ਐਂਡ ਸੀ ਸੀ ਦਾ ਘਪਲਾ ਵੀ ਜਿਹੜਾ ਸਾਹਮਣੇ ਆ ਗਿਆ। ਆਹ ਦੇਖੋ ਜੀ। ਚਲੋ ਕਮਿਸ਼ਨਰ ਸਾਹਿਬ ਨੇ ਤਾਂ ਫੋਨ ਨਹੀਂ ਚੱਕਿਆ, ਕਮਿਸ਼ਨਰ ਸਾਹਿਬ ਨੇ ਦੋ ਵਾਰੀ ਫੋਨ ਕਰਤਾ, ਚੱਕਿਆ ਨਹੀਂਗਾ।
ਹੁਣ ਹੁਣ ਤੁਸੀਂ ਇੱਕ ਚੀਜ਼ ਦੇਖੋ, ਇੰਨਾ ਵੱਡਾ ਮੈਟਰ ਇੱਕ ਡੇਢ ਮਹੀਨੇ ਤੋਂ ਚੱਲ ਰਿਹਾ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਨ ਜਨ ਤੱਕ ਇਹ ਗੱਲ ਪਹੁੰਚ ਗਈ ਹੈ।
ਲੇਕਿਨ
ਜਦ ਕੋਈ ਪੁਲਿਸ ਮੁਲਾਜ਼ਮ ਜਾਂ ਕਿਸੇ ਹੋਰ ਵਿਭਾਗ ਦੇ ਮੁਲਾਜ਼ਮ ਤੇ ਕੋਈ ਕਾਰਵਾਈ ਹੁੰਦੀ ਹੈ, ਉਹ ਸਸਪੈਂਡ ਵੀ ਹੁੰਦੇ ਆ ਜਾਂ ਉਹਨਾਂ ਦੀਆਂ ਬਦਲੀਆਂ ਹੁੰਦੀਆਂ ਤੇ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਹੁੰਦੀ ਹੈ।
ਹੂੰ
ਪਰ ਇਹਨਾਂ ਨੂੰ ਪਿਛਲੇ ਡੇਢ ਮਹੀਨੇ ਤੋਂ ਕਮਿਸ਼ਨਰ ਸਾਹਿਬ ਸਿਰਫ ਨੋਟਿਸ ਦੇ ਰਹੇ ਆ, ਨਾ ਇਹਨਾਂ ਦੀਆਂ ਬਦਲੀਆਂ ਹੋਈਆਂ।
ਪਿਆਰੇ ਸੀਗੇ ਨਾ।
ਹਾਂ, ਬਿਲਕੁਲ ਪਿਆਰੇ ਸੀ। ਮੈਨੂੰ ਤਾਂ ਦੇਖੋ, ਮੈਂ ਇਸ ਗੱਲ ਦਾ ਸ਼ੱਕ ਮੇਰੇ ਜ਼ਿਹਨ ਚ ਆਂਦਾ ਵੀ ਕਮਿਸ਼ਨਰ ਸਾਹਿਬ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੇ। ਦੇਖੋ ਤੁਸੀਂ ਹੋ, ਤੁਸੀਂ ਔਨ ਕੈਮਰਾ ਮੈਂ ਗੱਲ ਕਹਿ ਰਿਹਾ, ਜਿਹੜੀ ਤੁਹਾਡੀ ਤੇ ਮੇਰੀ ਪਰਸਨਲ ਵਾਰਤਾ ਹੋਈ ਹੈ, ਤੁਹਾਡੀ ਵੀ ਜਾਨ ਨੂੰ ਖਤਰਾ, ਤੁਹਾਨੂੰ ਵੀ ਧਮਕੀ ਆਈ, ਠੀਕ ਹੈ, ਸਾਨੂੰ ਵੀ ਧਮਕੀ ਆਈਆਂ ਵੀ ਤੁਹਾਨੂੰ ਮਰਵਾ ਦਾਂਗੇ ਅਸੀਂ, ਕਾਨਪੁਰੋਂ ਅਸਲੇ ਮੰਗਾ ਲਏ ਆ ਬੰਦਿਆਂ ਨੇ, ਇਹ ਹੋ ਗਿਆ ਉਹ ਹੋ ਗਿਆ।
ਹੂੰ
ਪਰ ਅਸੀਂ ਕਿਉਂ ਨਹੀਂ ਡਰੇ? ਕਿਉਂਕਿ ਸਾਨੂੰ ਪਤਾ ਸੀ ਉਹ ਜਿਹੜੇ ਬੰਦਿਆਂ ਨੇ ਪੈਸਿਆਂ ਦੀ ਠੱਗੀ ਮਾਰੀ ਨਾ, ਉਹ ਆਪਣੀ ਗਾਜ ਬਚਾ ਲੈਣ, ਉਹ ਸਾਡੇ ਵੱਲ ਤਾਂ ਕੀ ਆਣਗੇ, ਸਾਨੂੰ ਬਚਾਉਣ ਵਾਲਾ ਪ੍ਰਮਾਤਮਾ ਬੈਠਾ, ਠੀਕ ਹੈ ਨਾ।
ਹੂੰ ਹੂੰ
ਰਹੀ ਦੂਜੀ ਗੱਲ, ਇਸ ਮਸਲੇ ਦੇ ਵਿੱਚ ਜਿੰਨੇ ਵੀ ਅਫਸਰਸ਼ਾਹੀ ਇਹ ਰਲੀ ਹੋਈ ਹੈ, ਸੋਚਦੀ ਸੀ ਪਿਛਲੇ ਇੱਕ ਡੇਢ ਮਹੀਨੇ ਤੋਂ ਵੀ ਸਾਡਾ ਕੁਝ ਨਹੀਂ ਹੋਣਾ, ਅਸੀਂ ਥੱਲੇ ਚਾਰ ਬੰਦਿਆਂ ਦੇ ਗਾਜ ਸੁੱਟ ਦਾਂਗੇ ਤੇ ਅਸੀਂ ਬਚ ਜਾਂਗੇ।
ਹੂੰ ਲੇਕਿਨ ਲੇਕਿਨ ਅਜੇਪਾਲ ਨਹੀਂ, ਅਜੇਪਾਲ ਜੀ ਤਾਂ
ਅੱਜ ਹੌਲੀ ਹੌਲੀ ਉਹ ਸਭ ਚਿਹਰੇ ਨੰਗੇ ਹੋ ਰਹੇ ਆ।
ਮੈਂ ਇੱਕ ਮੁੱਦੇ ਤੇ ਆ ਰਿਹਾ ਵੀਰ ਤੋਂ।
ਹੂੰ
ਕਮਿਸ਼ਨਰ ਸਾਹਿਬ ਕੋਲ ਬੈਠੇ ਸੀ ਅਸੀਂ, ਇੰਟਰਵਿਊ ਕਰ ਰਹੇ ਸੀ ਜਦੋਂ ਦਫ਼ਤਰ ਗਏ ਸੀਗੇ।
ਜੀ ਜੀ
ਉਸ ਇੰਟਰਵਿਊ 'ਚ ਅਜੇਪਾਲ ਵੀਰੇ ਨੇ ਕਿਹਾ ਸੀਗਾ ਕਿ ਸਾਨੂੰ ਜਿਹੜਾ ਤੁਸੀਂ ਸਾਰਿਆਂ ਨੇ ਕਿਹਾ ਸੀਗਾ, ਸਾਡੇ ਔਨ ਰੋਲ ਕਿਹਾ ਸੀਗਾ ਕੈਮਰਾ ਸਾਹਮਣੇ
ਹੂੰ
ਹਾਂਜੀ ਹਾਂ।
ਕਿ ਅਸੀਂ ਕੰਪਲੇਂਟਡ ਆ। ਕੰਪਲੇਂਟ ਕੀ ਕਿਹਾ ਸੀਪੀ ਸਾਹਿਬ ਦਾ? ਜ- ਅ, ਪੁਲਿਸ ਅ, ਕਮਿ- ਨਗਰ ਨਿਗਮ ਕਮਿਸ਼ਨਰ ਦਾ ਜਵਾਬ ਕੀ ਸੀਗਾ ਕਿ ਤੁਸੀਂ ਕੌਣ ਹੁੰਦੇ ਹੋ ਕੰਪਲੇਂਟ ਦੇਣ ਵਾਲੇ, ਕੰਪਲੇਂਟਡ ਨਗਰ ਨਿਗਮ ਰਹੇਗਾ।
ਹਾਂ, ਜਾਂ ਮੀਡੀਆ ਕੌਣ ਆ? ਹੂੰ
ਹੁਣ ਤੁਸੀਂ ਆਪੇ ਇੱਥੇ ਹਿਸਾਬ ਲਾ ਲਓ ਵਿਸ਼ਾਲ ਜੀ, ਵੀ ਇੱਕ ਬੰਦਾ ਜਿਹੜਾ ਚੋਰੀ ਕਰਨ ਵਾਲਾ, ਡਾਕੇ ਮਾਰਨ ਵਾਲਾ, ਉਹੀ ਕੰਪਲੇਟਡ ਹੈ। ਉਹ ਇਸ ਲਈ ਕੰਪਲੇਟਡ ਬਣੇ ਸੀ ਵੀ ਤਾਂ ਕਿ ਸਾਡੇ ਵਰਗੇ, ਤੁਹਾਡੇ ਵਰਗੇ ਜਿਹੜੇ ਪੱਤਰਕਾਰ ਆ, ਸਾਡੇ ਵਰਗੇ ਜਿਹੜੇ ਸਮਾਜ ਸੇਵੀ ਆ, ਉਹਨਾਂ ਤੋਂ ਪੁੱਛ ਨਾ ਸਕਣ ਵੀ ਐਡਾ ਵੱਡਾ ਘਪਲਾ ਹੋਇਆ ਔਰ ਐਡੇ ਵੱਡੇ ਸਤਰ ਦੇ ਉੱਪਰ ਹੋਇਆ, ਇਹ ਕਿਵੇਂ ਹੋਇਆ। ਉਹ ਕਮਿਸ਼ਨਰ ਸਾਹਿਬ ਨੇ ਤਾਂ ਸਿਰਫ ਆਪਣਾ ਉਸ ਦਿਨ ਪੱਲਾ ਝਾੜਨਾ ਸੀ, ਪਰ ਅਸੀਂ ਉਹਨਾਂ ਨੂੰ ਇੱਕ ਗੱਲ ਕਹੀ ਸੀ, ਮੈਂ ਕਮਿਸ਼ਨਰ ਸਾਹਿਬ ਇਹ ਤਾਂ ਤੁਹਾਨੂੰ ਜਵਾਬ ਦੇਣਾ ਪੈਣਾ, ਕਿਉਂਕਿ ਇਹ ਤੁਹਾਡੇ ਅਫਸਰਸ਼ਾਹੀ ਦੇ ਪੈਸੇ ਨਹੀਂ, ਇਹ ਉਹ ਗਰੀਬ ਮੁਲਾਜ਼ਮਾਂ ਦੇ ਪੈਸੇ ਹੈ।
ਮੈਂ ਤੁਹਾਨੂੰ ਇੱਕ ਗੱਲ ਕਿਉਂ ਬਾਰ-ਬਾਰ ਪੁੱਛਦਾ ਜੀ ਕਿ ਵਿਕੋਗੇ ਤਾਂ ਨਹੀਂ? ਮੈਂ ਖੜਾ ਉਸ ਬੰਦੇ ਨਾਲ ਹੋਊਂਗਾ ਜਿਹਦਾ ਜ਼ਮੀਰ ਜਾਗਦਾ ਹੋਊਗਾ। ਅੱਜ ਮੈਂ ਦੇਖ ਲਿਆ ਜ਼ਮੀਰ ਜਾਗਦਾ, ਕਿਉਂਕਿ ਪੈਸਾ ਹਰ ਕਿਸੇ ਵੇਲੇ ਅਹਿਮੀਅਤ ਨਹੀਂ ਰੱਖਦਾ। ਪੈਸਾ ਉਹ ਸਫਾਈ ਕਰਮਚਾਰੀਆਂ ਲਈ ਅਹਿਮੀਅਤ ਰੱਖਦਾ ਜਿਹੜੇ ਸਵੇਰੇ ਠੰਡਾਂ ਦੇ ਵਿੱਚ ਵੀ ਉੱਠ ਕੇ, ਪੰਜ ਵਜੇ ਉੱਠ ਕੇ ਆਪਣੇ ਕੰਮ ਨੂੰ ਜਾਂਦੇ ਨੇ। ਉਹਨਾਂ ਦਾ ਪੈਸਾ ਮੇਰੇ ਲਈ ਅਹਿਮੀਅਤ ਰੱਖਦਾ, ਕਿਉਂਕਿ ਉਹ ਰੋਟੀ ਕਿਸ ਤਰ੍ਹਾਂ ਕਮਾ ਕੇ ਖਾ ਰਹੇ ਨੇ ਇਹ ਸਾਡਾ ਜ਼ਮੀਰ ਜਾਣਦਾ ਵਾ।
ਬਿਲਕੁਲ ਬਿਲਕੁਲ।
ਦੇਖੋ ਕਪੂਰ ਸਾਹਿਬ, ਤੁਹਾਨੂੰ ਇੱਕ ਬੇਨਤੀ ਕਰੂੰਗਾ, ਪਿਛਲੇ ਦਿਨੀ ਨਾ ਜਿੰਨੀਆਂ ਵੀ ਰੈਲੀਆਂ ਹੋਈਆਂ ਸਰਕਾਰ ਦੀਆਂ, ਸਾਰੀਆਂ ਰੈਲੀਆਂ ਦੇ ਵਿੱਚ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਬੱਸਾਂ 'ਚ ਧੂ ਧੂ ਕੇ ਇਹਨਾਂ ਦੀਆਂ ਹਾਜ਼ਰੀਆਂ ਉੱਥੇ ਲਾਈਆਂ ਜਾਂਦੀਆਂ। ਸ਼ੋਸ਼ਣ ਦੇਖੋ ਤੁਸੀਂ, ਪਹਿਲਾਂ ਤਾਂ ਉਹ ਆਪਣੇ ਇਲਾਕੇ ਲਾਣ, ਸੀਵਰ 'ਚ ਵੜਨ, ਝਾੜੂਆਂ ਮਾਰਨ, ਲੋਕਾਂ ਦੀ ਗੰਦਗੀ ਚੱਕਣ, ਉਸ ਤੋਂ ਬਾਅਦ ਸਰਕਾਰ ਦੇ ਜਿਹੜੇ ਪ੍ਰੋਗਰਾਮ ਹੁੰਦੇ ਆ ਸਰਕਾਰੀ, ਉਹਨਾਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਹਾਜ਼ਰੀਆਂ ਲੱਗਦੀਆਂ।
ਲੇਕਿਨ
ਰੋਟੀ ਨਹੀਂ, ਪਾਣੀ ਨਹੀਂ, ਭੁੱਖੇ ਪਿਆਸੇ, ਕਿਉਂਕਿ ਸਰਕਾਰ ਕੋਲ ਬੰਦੇ ਤਾਂ ਹੈ ਨਹੀਂ, ਆਪਣੀ ਨਾਕਾਮੀ ਛੁਪਾਉਣ ਵਾਸਤੇ ਇਹ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਵਰਤਦੇ ਆ।
ਹੁਣ ਅਜੇ ਵੀਰੇ ਹੂੰ
ਤੁਸੀਂ ਇੱਕ ਗੱਲ ਦੱਸੋ, ਕੋਈ ਵੀ ਐਮਐਲਏ ਮਿੰਟ ਤੋਂ ਪਹਿਲਾਂ ਰੇਡ ਮਾਰਨ ਚਲੇ ਜਾਂਦੇ ਆ ਗਰੀਬਾਂ ਦੀਆਂ ਹਾਜ਼ਰੀਆਂ ਤੇ ਮੁਲਾਜ਼ਮਾਂ ਦੀਆਂ, ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦੀ।
ਇਹ ਇਹਨਾਂ ਦੇ ਕਿਉਂ ਨਹੀਂ ਰੇਟ ਮਾਰਨ ਜਾ ਰਹੇ?
ਕੀ ਕਦੀ ਇਹਨਾਂ ਨੇ ਕਿਸੇ ਥਾਣੇ ਦੇ ਐਸਐਚਓ ਤੇ ਰੇਡ ਮਾਰੀ ਹੈ ਵੀ ਤੇਰੇ ਥਾਣੇ 'ਚ ਮੁਲਾਜ਼ਮ ਪੂਰੇ ਆ ਕਿ ਨਹੀਂ ਆ?
ਹੂੰ
ਕਿਉਂ? ਕਿਉਂਕਿ ਉੱਥੇ ਡੰਡਾ ਦਿਸਦਾ। ਇਹ ਝਾੜੂ ਵਾਲੇ ਆ, ਇਹ ਗਰੀਬ ਆ, ਇਹਨਾਂ ਦੀਆਂ ਹਾਜ਼ਰੀਆਂ ਚੈੱਕ ਕਰਨ ਸਾਰੇ ਐਮਐਲਏ ਪਹੁੰਚ ਜਾਂਦੇ ਆ।
ਔਰ ਤਨਖਾਹਾਂ ਹਲੇ ਤੱਕ ਨਹੀਂ,
ਤਨਖਾਹਾਂ ਇਹਨਾਂ ਨੂੰ ਤਿੰਨ ਤਿੰਨ ਮਹੀਨੇ ਨਹੀਂ ਕੋਈ ਦਿੰਦਾ।
ਅੱਜ ਤੱਕ ਤਨਖਾਹ ਨਹੀਂ ਰਿਲੀਜ਼।
ਅੱਜ ਵੀ ਹੁਣ ਮੇਰੇ ਕੋਲ ਦੋ ਮੁਲਾਜ਼ਮ ਰੋਕੇ ਗਏ ਆ, ਉਹਨਾਂ ਦੀਆਂ ਇੱਕ ਮੁਲਾਜ਼ਮ ਦੀ ਬੇਟੀ ਦਾ ਵਿਆਹ ਵਾ, ਸਿਰਫ ਉਹਦਾ ਬੈਂਕ ਲੋਨ ਕਿਉਂ ਨਹੀਂ ਹੋ ਰਿਹਾ? ਕਿਉਂਕਿ ਉਹਦੀ ਚਾਰ ਛੇ ਮਹੀਨੇ ਤੋਂ ਤਨਖਾਹਾਂ ਨਹੀਂ ਪ੍ਰੋਪਰ ਆ ਰਹੀਆਂ ਸੀ, ਉਹਦਾ ਬੈਂਕ ਨੇ ਸਿਬਲ ਖਰਾਬ ਕਰਤਾ, ਇਹ ਉਹਦਾ ਕਸੂਰ ਆ।
ਬਿਲਕੁਲ, ਤੁਹਾਨੂੰ ਇੱਕ ਨਵਾਂ ਘੁਟਾਲਾ ਨਗਰ ਨਿਗਮ ਦਾ ਸਾਹਮਣੇ ਲੈ ਕੇ ਆਏ ਆ, ਲੇਕਿਨ ਉਹ ਘੁਟਾਲੇ ਦੇ ਵਿੱਚ Ludhiana Live ਪ੍ਰਮੁੱਖਤਾ ਨਾਲ ਖਬਰ ਦਿਖਾਏਗਾ ਵੀ ਤੇ ਦਿਖਾਉਂਦਾ ਰਹੇਗਾ। ਲੇਕਿਨ ਉਸ ਦੇ ਵਿੱਚ ਅਸੀਂ ਜਦੋਂ ਕਮਿਸ਼ਨਰ ਸੰਦੀਪ ਰਿਸ਼ੀ ਨੂੰ ਫੋਨ ਕੀਤਾ ਤੇ ਉਹਨਾਂ ਨੇ ਫੋਨ ਚੱਕਣਾ ਮੁਨਾਸਿਬ ਨਹੀਂ ਸਮਝਿਆ। ਉਹਨਾਂ ਨੂੰ ਆਹ ਸੀਗਾ ਕਿ ਪਹਿਲੇ ਵੀ ਜਿਹੜਾ ਹੈਗਾ ਵੈ ਕਿ ਪਹਿਲੇ ਵੀ ਇਸ ਮਾਮਲੇ ਦੇ ਵਿੱਚ ਜਿਹੜਾ Ludhiana Live ਦੀ ਖਬਰ ਤੋਂ ਬਾਅਦ ਅਸਰ ਦੇਖਿਆ ਸੀਗਾ, ਲੇਕਿਨ ਇਸ ਵੇਲੇ ਮੈਂ ਕੋਈ ਬਿਆਨ ਨਹੀਂ ਦਾਂਗਾ। ਲੇਕਿਨ ਸਸਪੈਂਡ ਨਹੀਂ ਕੀਤਾ ਗਿਆ। ਤੁਹਾਨੂੰ ਇੱਕ ਵੱਡੀ ਗੱਲ ਦੱਸ ਦਈਏ, ਜਿਨ੍ਹਾਂ ਨੇ ਘਪਲਾ ਕੀਤਾ ਉਹਨਾਂ ਨੂੰ ਸਸਪੈਂਡ ਨਹੀਂ ਕੀਤਾ ਗਿਆ, ਜਿਹੜੇ ਜਾਂਚ ਕਮੇਟੀ 'ਚ ਪਾਏ ਗਏ ਸੀਗੇ ਉਹੀ ਜਿਹੜੇ ਨੇ ਦਾਗਦਾਰ ਨਿਕਲ ਗਏ। ਹੁਣ ਦੇਖਦੇ ਹਾਂ, ਕਾਰਵਾਈ ਤਾਂ ਕਰ ਦਿੱਤੀ ਗਈ ਹੈ, ਲੇਕਿਨ ਬਾਕੀਆਂ ਨੂੰ ਤਾਂ ਸਸਪੈਂਡ ਕਰ ਦਿੱਤਾ ਸੀਗਾ, ਲੇਕਿਨ ਇਹ ਵੱਡੇ ਕਿਹਦੀ ਸੰਰਕਸ਼ਣ ਦੇ ਵਿੱਚ ਕੰਮ ਕਰਦੇ ਸੀਗੇ, ਕਿ ਇਹਨਾਂ ਨੂੰ ਸਸਪੈਂਡ ਕੀਤਾ ਜਾਊਗਾ ਕਿ ਨਹੀਂ ਕੀਤਾ ਜਾਊਗਾ, ਜਾਂ ਪਰਚਾ ਦਰਜ ਕੀਤਾ ਜਾਊਗਾ ਕਿ ਨਹੀਂ ਕੀਤਾ ਜਾਊਗਾ? Ludhiana ਸ਼ਹਿਰ ਦੇ ਵਿੱਚ ਨਗਰ ਨਿਗਮ corruption ਦਾ ਅੱਡਾ ਬਣ ਚੁੱਕੀ ਹੈ। ਇਹ ਇਸ ਕਰਕੇ ਕਿਹਾ ਜਾ ਸਕਦਾ ਹੈ ਕਿ ਨਗਰ ਨਿਗਮ ਦੇ ਵਿੱਚ ਅਕਸਰ ਹੀ ਦੇਖਣ ਨੂੰ ਮਿਲਦਾ ਹੈ ਕਿ ਕਈ ਵਾਰ ਕਰੋੜਾਂ ਦਾ, ਕਈ ਵਾਰ ਉਸ ਤੋਂ ਵੱਡੇ ਕਰੋੜਾਂ ਦਾ ਘਪਲਾ ਸਾਹਮਣੇ ਆਉਂਦਾ ਰਹਿੰਦਾ। ਹੁਣ ਦੇਖਦੇ ਹਾਂ ਹੋਰ ਕਿੰਨੇ ਕਰੋੜਾਂ ਦਾ ਘਪਲਾ ਸਾਹਮਣੇ ਆਊਗਾ, ਲੇਕਿਨ Ludhiana Live ਤੁਹਾਨੂੰ ਅਸਲ ਸੱਚਾਈ ਦਿਖਾਉਂਦਾ ਰਹੂਗਾ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.